ਫੜੇ ਗਏ ਜਵੰਦੇ ਦੇ ਦੋਸਤ, ਇੱਕ ਭੱਜਿਆ ਕੈਨੇਡਾ, ਪਲਟੀ ਬਾਜੀ, ਇੱਕ ਪੁਲਿਸ ਨੇ ਚੱਕ ਲਿਆ। ਤੁਹਾਨੂੰ ਇਹ ਸਭ ਸੁਣ ਕੇ ਸ਼ੌਕ ਤਾਂ ਜ਼ਰੂਰ ਲੱਗਿਆ ਹੋਣਾ ਕਿ ਆਖਿਰਕਾਰ ਜਵੰਦੇ ਦੇ ਦੋਸਤ ਕਿਉਂ ਫੜੇ ਗਏ। ਤੁਹਾਡੇ ਪੈਰਾਂ ਹੇਠੋਂ ਜ਼ਮੀਨ ਤਾਂ ਜ਼ਰੂਰ ਖਿਸਕ ਗਈ ਹੋਣੀ ਆ ਕਿ ਆਖਿਰਕਾਰ ਅਜਿਹੀ ਕੀ ਗੱਲ ਹੋਈ ਕਿ ਜਵੰਦੇ ਦੇ ਦੋਸਤਾਂ ਨੂੰ ਪੁਲਿਸ ਨੇ ਚੱਕ ਲਿਆ। ਕੀ ਦੋਸਤਾਂ ਨੇ ਯਾਰ ਮਾਰ ਕਰਤੀ? ਕੀ ਦੋਸਤ ਦੁਸ਼ਮਣ ਬਣ ਗਏ? ਕੀ ਲਾਗ ਡਾਟ ਸੀ ਕਿ ਇੱਕ ਮਾਪਿਆਂ ਦਾ ਇਕਲੌਤਾ ਪੁੱਤ ਜੋ ਆਪਣਾ ਕੰਮ ਕਰਕੇ ਆਪਣਾ ਪਰਿਵਾਰ ਨੂੰ ਪਾਲਦਾ ਸੀ, ਆਪਣੀ ਪਤਨੀ ਦੇ ਸ਼ੌਂਕ ਪੂਰੇ ਕਰਦਾ ਸੀ, ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰਦਾ ਸੀ, ਅੱਜ ਤੱਕ ਉਸਨੇ ਕਦੇ ਕਿਸੇ ਨੂੰ ਆਪਣੇ ਮੂੰਹੋਂ ਕੋਈ ਗਲਤ ਲਫ਼ਜ਼ ਨਹੀਂ ਬੋਲਿਆ, ਕਦੇ ਕੰਟਰੋਵਰਸੀ ਨਹੀਂ ਕੀਤੀ। ਕਿੰਨਾ ਸਟਰਗਲ ਕੀਤਾ, ਪਹਿਲਾਂ ਯੂਨੀਵਰਸਿਟੀ ਟਾਈਮ, ਫਿਰ ਪੁਲਿਸ 'ਚ ਭਰਤੀ ਹੋਇਆ। ਆਪਣੀ ਜ਼ਿੰਦਗੀ ਵਿੱਚ ਕਿੰਨੇ ਉਤਾਰ ਚੜ੍ਹਾਅ ਦੇਖੇ ਉਸਨੇ, ਕਿੰਨੇ ਸਟਰਗਲ ਨਾਲ ਕਲਾਕਾਰੀ ਕੀਤੀ। ਕਿਉਂ ਕਿਸੇ ਨੂੰ ਉਹ ਰੋਟੀ ਖਾਂਦਾ ਚੰਗਾ ਨਹੀਂ ਸੀ ਲੱਗਦਾ? ਕੀ ਕਾਰਨ ਸੀ? ਇੱਕ ਆਮ ਉਦਾਹਰਨ ਬਣੀ ਹੋਈ ਆ, ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ, ਚੜ੍ਹਾਈ ਕਰਦਾ, ਦੌਲਤ ਸ਼ੋਹਰਤ ਆਉਂਦੀ ਆ, ਤਾਂ ਸਭ ਤੋਂ ਪਹਿਲਾਂ ਉਸ ਦੇ ਨਾਲ ਵਾਲਾ ਕਰੀਬੀ ਹੀ ਉਸ ਨੂੰ ਨੁਕਸਾਨ ਪਹੁੰਚਾਉਂਦਾ। ਤੇ ਆਪਾਂ ਆਮ ਹੀ ਵੇਖਿਆ ਕਿ ਜਦੋਂ ਦੋਸਤ ਦੁਸ਼ਮਣ ਬਣ ਜੇ ਤਾਂ ਸਭ ਤੋਂ ਭੈੜੀ ਦੁਸ਼ਮਣੀ ਉਸ ਦੋਸਤ ਦੀ ਹੀ ਹੁੰਦੀ ਆ, ਕਿਉਂਕਿ ਬੰਦਾ ਦੁਸ਼ਮਣ ਤੋਂ ਸੁਚੇਤ ਰਹਿੰਦਾ, ਪਰ ਜਿਹੜਾ ਦੋਸਤ ਆ ਉਸ ਨਾਲ ਉਸਨੇ ਇਕੱਠੇ ਖਾਧਾ ਪੀਤਾ ਹੁੰਦਾ, ਭਰਾਵਾਂ ਵਾਲਾ ਪਿਆਰ ਹੁੰਦਾ। ਜਦੋਂ ਭਰਾਵਾਂ ਤੋਂ ਵੀ ਉੱਪਰ ਯਾਰੀ ਹੋਵੇ, ਇਕੱਠੇ ਘਰੇ ਰਹੇ ਹੋਣ, ਇਕੱਠੇ ਖਾਧਾ ਪੀਤਾ ਹੋਵੇ, ਤੁਹਾਡੇ ਸਾਹ ਨਾਲ ਉਸਨੇ ਸਾਹ ਲਿਆ ਹੋਵੇ, ਤੇ ਜਦੋਂ ਉਹੀ ਦੋਸਤ ਤੁਹਾਡਾ ਦੁਸ਼ਮਣ ਬਣਦਾ ਤਾਂ ਇਹ ਸਭ ਤੋਂ ਖਤਰਨਾਕ ਹੁੰਦਾ। ਤੇ ਆਪਾਂ ਵੇਖਿਆ ਅੰਤਿਮ ਸੰਸਕਾਰ ਵਾਲੇ ਦਿਨ ਰਾਜਵੀਰ ਜਵੰਦੇ ਦੇ ਦੋਸਤ, ਜਿਹੜੇ ਕਿ ਕਲਾਕਾਰ ਸਾਥੀ ਸੀ ਉਸਦੇ ਭਰਾ, ਉਹ ਪਹੁੰਚੇ। ਇੱਕ ਕਲਾਕਾਰ ਲਈ ਬਹੁਤ ਔਖਾ ਹੁੰਦਾ, ਕਿਉਂਕਿ ਉਸਦੇ ਇੱਕ ਦਿਨ ਦੀ ਕਮਾਈ 18 ਤੋਂ 20 ਲੱਖ ਹੁੰਦੀ ਆ। ਉਹ ਆਪਣੇ ਪ੍ਰੋਗਰਾਮ ਛੱਡ ਕੇ, ਉਸ ਤੋਂ ਕਿੰਨੇ ਘਰ ਚੱਲਦੇ ਆ, ਉਹ ਆਪਣੇ ਯਾਰ ਨੂੰ ਵਿਦਾਇਗੀ ਦੇਣ ਜ਼ਰੂਰ ਪਹੁੰਚੇ। ਆਪਾਂ ਵੇਖਿਆ ਕਿ ਕਿਵੇਂ ਉਸਨੇ ਆਪਣੀ ਜ਼ਿੰਦਗੀ ਵਿੱਚ ਕਿੰਨੇ ਚੰਗੇ ਦੋਸਤ ਬਣਾਏ। ਕਦੇ ਕਿਸੇ ਨੂੰ ਮਾੜੀ ਚੰਗੀ ਨਹੀਂ ਆਖੀ, ਕਦੇ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਆਖੀ। ਰਾਜਵੀਰ ਜਵੰਦਾ ਹਮੇਸ਼ਾ ਆਖਦਾ ਸੀ ਕਿ ਪੈਸੇ ਨਾਲ ਕਦੇ ਤੁਹਾਡਾ ਢਿੱਡ ਨਹੀਂ ਭਰਨਾ। ਤੁਸੀਂ ਪੈਸਾ ਕਮਾਓ, ਆਪਣੇ ਬੱਚਿਆਂ ਲਈ ਵੀ ਛੱਡੋ, ਪਰ ਆਪਣੇ ਸ਼ੌਂਕ ਜ਼ਰੂਰ ਜ਼ਿੰਦਗੀ 'ਚ ਪੂਰੇ ਕਰੋ। ਤਾਂ ਹੀ ਰਾਜਵੀਰ ਜਵੰਦਾ ਮਹਿੰਗੇ ਮਹਿੰਗੇ ਮੋਟਰਸਾਈਕਲਾਂ ਦਾ ਸ਼ੌਕੀਨ ਸੀ। ਉਹ ਅਕਸਰ ਹੀ ਰਾਈਡਿੰਗ ਤੇ ਜਾਂਦਾ ਸੀ। ਆਪਾਂ ਵੇਖਿਆ ਕਿ ਜਿਸ ਬਾਈਕ ਤੇ ਉਸ ਦਾ ਐਕਸੀਡੈਂਟ ਹੋਇਆ, ਉਹ ਤਕਰੀਬਨ 27 ਲੱਖ ਰੁਪਏ ਦੇ ਨੇੜੇ ਸੀ। ਪਰ ਕੀ ਜੇ ਇੱਕ ਦੋਸਤ ਤਰੱਕੀ ਕਰ ਜੇ ਤਾਂ ਦੂਜੇ ਦੋਸਤ ਨੂੰ ਇਹ ਨਹੀਂ ਚਾਹੀਦਾ ਕਿ ਉਹ ਉਸ ਦਾ ਦੁਸ਼ਮਣ ਬਣੇ? ਉਹ ਵੀ ਤਰੱਕੀ ਕਰੇ, ਮਿਹਨਤ ਕਰੇ ਤੇ ਕਾਮਯਾਬ ਹੋਵੇ। ਪਰ ਰਾਜਵੀਰ ਜਵੰਦੇ ਨੇ ਕਦੇ ਕਿਸੇ ਨੂੰ ਕੋਈ ਮਾੜਾ ਲਫ਼ਜ਼ ਨਹੀਂ ਬੋਲਿਆ ਸੀ। ਰਾਜਵੀਰ ਜਵੰਦੇ ਨੇ ਆਪਣੀ ਜ਼ਿੰਦਗੀ 'ਚ ਬੜੇ ਦੋਸਤ ਬਣਾਏ। ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਇੱਕ ਚੰਗੇ ਦੋਸਤ ਸੀ।
ਤੇ ਪਰਿਵਾਰ ਦਾ ਵੀ ਇਹ ਕਹਿਣਾ ਕਿ ਸਾਡੇ ਮੁੰਡੇ ਦੇ ਦੋਸਤ ਬੜੇ ਵਧੀਆ ਸੀ ਤੇ ਉਹਨਾਂ ਵੱਲੋਂ ਵੀ ਹਲੇ ਇਹੋ ਜਿਹੀ ਕੋਈ ਬਿਆਨਬਾਜ਼ੀ ਨਹੀਂ ਆਈ। ਇਹ ਸਿਰਫ ਸੋਸ਼ਲ ਮੀਡੀਆ ਉੱਪਰ ਹੀ ਹਲੇ ਗੱਲਾਂ ਚੱਲ ਰਹੀਆਂ ਹੈ ਤੇ ਪਰ ਪਰਿਵਾਰ ਵੱਲੋਂ ਹਾਲੇ ਤੱਕ ਕੋਈ ਬਿਆਨ ਨਹੀਂ ਆਇਆ। ਪਰ ਹਾਲੇ ਸੋਚਣ ਵਾਲੀ ਗੱਲ ਜ਼ਰੂਰ ਆ, ਜੋ ਉਸ ਦੇ ਨਾਲ ਰਾਈਡ ਤੇ ਨਿਕਲੇ ਸੀ, ਕੀ ਉਹਨਾਂ ਨੇ ਸਹੀ ਤਰੀਕੇ ਨਾਲ ਫਸਟ ਏਡ ਦਿੱਤਾ? ਪਰ ਜੇ ਕਿਸੇ ਨੇ ਕੋਈ ਗੱਦਾਰੀ ਕੀਤੀ ਆ ਤਾਂ ਉਸ ਨੂੰ ਉਸ ਦੀ ਬਣਦੀ ਸਜ਼ਾ ਜ਼ਰੂਰ ਦੇਣੀ ਚਾਹੀਦੀ ਆ। ਸੋਸ਼ਲ ਮੀਡੀਆ ਤੇ ਆਪਾਂ ਵੇਖਿਆ ਕਿ ਅਕਸਰ ਬਹੁਤ ਅਫਵਾਹਾਂ ਫੈਲਦੀਆਂ ਤੇ ਜੇਕਰ ਇਹ ਅਫਵਾਹ ਤਾਂ ਫਿਰ ਇਸ ਗੱਲ ਤੇ ਜ਼ਿਆਦਾ ਨਹੀਂ ਅਮਲ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੋਸਤਾਂ ਦੇ ਵੀ ਪਰਿਵਾਰ ਆ ਤੇ ਨਾਲ ਉਹਨਾਂ ਨੂੰ ਵੀ ਬੜਾ ਦੁੱਖ ਆ, ਕਿਉਂਕਿ ਉਹਨਾਂ ਨੇ ਵੀ ਆਪਣਾ ਇੱਕ ਦੋਸਤ ਗਵਾਇਆ। ਪਰ ਇਸ ਗੱਲ ਤੇ ਜਾਂਚ ਜ਼ਰੂਰੀ ਹੋਣੀ ਚਾਹੀਦੀ ਆ ਕਿ ਆਖਿਰਕਾਰ ਉੱਥੇ ਕੀ ਹੋਇਆ, ਇਹ ਐਕਸੀਡੈਂਟ ਕਿਵੇਂ ਹੋਇਆ, ਇਸ ਦੀ ਜਾਣਕਾਰੀ, ਇਸ ਦੀ ਤਫਤੀਸ਼ ਜ਼ਰੂਰ ਹੋਣੀ ਚਾਹੀਦੀ।